ਪਿਛਲੀ ਚੌਦਾਂ ਜੁਲਾਈ ਨੂੰ ਵਾਪਰੇ ਸੜਕ ਹਾਦਸੇ ਦੇ ਵਿੱਚ ਦੁਨੀਆ ਦੇ ਸਭ ਤੋਂ ਬਜ਼ੁਰਗ ਦੌੜਾਕ ਅਤੇ ਟਰਬਨ ਟੋਰਨਾਡੋ ਦੇ ਵਜੋਂ ਮਸ਼ਹੂਰ ਫੌਜਾ ਸਿੰਘ ਆਪਣੀ ਜਾਨ ਗਵਾ ਬੈਠੇ, ਜਿਸ ਨਾਲ ਨਾ ਸਿਰਫ ਪੰਜਾਬ ਸਗੋਂ ਭਾਰਤ ਦੇਸ਼ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਫੌਜਾ ਸਿੰਘ ਦੇ ਨਮਿਤ ਅੱਜ ਅੰਤਿਮ ਅਰਦਾਸ ਕੀਤੀ ਗਈ ਹੈ। ਜਲੰਧਰ ਦੇ ਗੁਰਦੁਆਰਾ ਸ਼੍ਰੀ ਬਾਬੇ ਸ਼ਹੀਦਾ ਸਮਰਤਪੁਰ ਵਿਖੇ ਕੀਤੀ ਗਈ ਅਰਦਾਸ ਦੇ ਵਿੱਚ ਪੰਜਾਬ ਤੋਂ ਇਲਾਵਾ ਦੇਸ਼ਾਂ ਵਿਦੇਸ਼ਾਂ ਤੋਂ ਕਈ ਨਾਮਵਰ ਸ਼ਖਸੀਅਤਾਂ ਨੇ ਵੀ ਪਹੁੰਚ ਕੇ ਮਰਹੂਮ ਫੌਜਾ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਹੈ। ਇਸ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗਜ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੋਂ ਇਲਾਵਾ ਹੋਰ ਵੀ ਕਈ ਸਿਆਸੀ, ਸਮਾਜਿਕ ਅਤੇ ਧਾਰਮਿਕ ਸ਼ਖਸੀਅਤਾਂ ਨੇ ਵੀ ਪਹੁੰਚ ਕੇ ਫੌਜਾ ਸਿੰਘ ਨੂੰ ਯਾਦ ਕੀਤਾ ਅਤੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਇੱਕ ਸ਼ਬਦ ਆ, ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਰਤ ਗਿਆਨ। ਸਾਡੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਗੁਰਬਾਣੀ ਦੇ ਇਹਨਾਂ ਪਾਵਨ ਬਚਨਾਂ ਨੂੰ ਹੰਢਾਇਆ ਵਾ ਤੇ ਸਰਦਾਰ ਫੌਜਾ ਸਿੰਘ ਜੀ ਨੇ ਵੀ ਗੁਰਬਾਣੀ ਦੇ ਇਹਨਾਂ ਪਾਵਨ ਬਚਨਾਂ ਦੀ ਕੁਰਬਾਨੀ ਕਮਾਈ ਕੀਤੀ, ਜਿਹੜੇ ਕਿ ਇੱਕ ਸੌ ਚੌਦਾਂ ਸਾਲ ਤੱਕ ਦੀ ਉਮਰ ਦੇ ਵਿੱਚ ਆ ਜੇਤੂ ਰਹੇ, ਕਿਉਂਕਿ ਜਿਸ ਦਿਨ ਉਹ ਦੁਨੀਆ ਤੋਂ ਗਏ ਆ ਉਦਣ ਵੀ ਉਹ ਚਹਿਲ ਕਦਮੀ ਕਰ ਰਹੇ, ਦੌੜ ਰਹੇ ਔਰ ਉਹਨਾਂ ਨੇ ਜ਼ਿੰਦਗੀ ਦੇ ਲਗਭਗ ਆਖਰੀ ਪੜਾਅ ਤੇ ਦੌੜ ਸ਼ੁਰੂ ਕੀਤੀ, ਪਰ ਇਹੋ ਜਿਹੀ ਦੌੜ ਸ਼ੁਰੂ ਕੀਤੀ ਉਹ ਕਦੀ ਮੁੱਕੀ ਨਹੀਂ, ਅਮੁੱਕ ਹੀ ਉਹਨਾਂ ਦੀ ਦੌੜ ਸੀ। ਉਹ ਦੁਨੀਆ ਤੋਂ ਚਲੇ ਗਏ ਭਾਵੇਂ, ਪਰ ਉਹ ਨੌਜਵਾਨਾਂ ਲਈ, ਸਾਡੇ ਸਾਰਿਆਂ ਲਈ ਇੱਕ ਪ੍ਰੇਰਣਾ ਛੱਡ ਕੇ ਗਏ ਭਈ ਜੇ ਆਪਾਂ ਆਪਣੇ ਆਪ ਨੂੰ ਕੁਦਰਤ ਦੇ ਨਾਲ ਇੱਕਮਿੱਕ ਕਰ ਲਈਏ, ਆਪਣੀਆਂ ਜਿਹੜੀਆਂ ਸਾਡੀਆਂ ਹੌਬੀਜ਼ ਆ, ਆਦਤਾਂ ਵਾ, ਇਹਨਾਂ ਨੂੰ ਸੁਧਾਰੀਏ ਤਾਂ ਆਪਾਂ ਬਿਮਾਰੀਆਂ ਤੋਂ ਵੀ ਬਚ ਸਕਦੇ ਹਾਂ, ਆਪਾਂ ਬੁੱਢੇ ਵੀ ਨਹੀਂ ਕਦੀ ਹੁੰਦੇ ਤੇ ਆਪਾਂ ਵੱਡੇ ਮੁਕਾਮ ਹਾਸਲ ਕਰ ਸਕਦੇ ਹਾਂ। ਜਿਵੇਂ ਉਹਨਾਂ ਨੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਮੈਰਾਥਨ ਦੇ ਵਿੱਚ ਭਾਗ ਲਿਆ ਔਰ ਬਹੁਤ ਮਾਣਮੱਤੀਆਂ ਉਹਨਾਂ ਨੇ ਥਾਵਾਂ ਪ੍ਰਾਪਤ ਕੀਤੀਆਂ। ਇੱਕ ਸੌ ਚੌਦਾਂ ਸਾਲ ਦੀ ਉਮਰ ਦਾ ਦੌੜਾਕ ਸਰਦਾਰ ਫੌਜਾ ਸਿੰਘ ਹਮੇਸ਼ਾ ਹੀ ਸਾਰਿਆਂ ਲਈ ਪ੍ਰੇਰਣਾ ਸਰੋਤ ਬਣਿਆ ਰਹੂਗਾ। ਔਰ ਉਹਨਾਂ ਦੀ ਇੱਕ ਹੋਰ ਬੜੀ ਵੱਡੀ ਗੱਲ ਸੀ ਵੀ ਉਹਨਾਂ ਨੇ ਸਿੱਖ ਪਛਾਣ ਦੇ ਨਾਲ ਕਦੀ ਸਮਝੌਤਾ ਨਹੀਂ ਕੀਤਾ। ਇੱਕ ਵਾਰੀ ਇੱਕ ਥਾਂ ਦੇ ਉੱਤੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਦਸਤਾਰ ਸਜਾ ਕੇ ਦੌੜ ਨਹੀਂ ਲਾ ਸਕਦੇ। ਉਹਨਾਂ ਨੇ ਕਿਹਾ ਠੀਕ ਆ, ਫਿਰ ਮੈਂ ਦੌੜ ਹੀ ਨਹੀਂ ਲਾਉਣਾ, ਦਸਤਾਰ ਤੇ ਮੈਂ ਸਜਾਊਂਗਾ।
ਹੂੰ।
ਤੇ ਫਿਰ ਉਹ ਦਸਤਾਰ ਸਜਾ ਕੇ ਹੀ ਉਹਨਾਂ ਨੇ ਦੌੜ ਲਾਈ ਸੀ। ਤੋ ਸਿੱਖ ਪਛਾਣ ਦੇ ਮਸਲੇ ਤੇ ਉਹਨਾਂ ਕੋਈ ਸਮਝੌਤਾ ਨਹੀਂ ਕੀਤਾ। ਸਿੱਖ ਆਇਡੈਂਟੀ ਨੂੰ, ਸਿੱਖ ਪਛਾਣ ਨੂੰ ਉਹਨਾਂ ਨੇ ਆਪਣੀ ਦੌੜ ਦੇ ਰਾਹੀਂ ਪੂਰੇ ਸੰਸਾਰ ਦੇ ਵਿੱਚ ਸਗੋਂ ਉਜਾਗਰ ਕੀਤਾ। ਮੈਂ ਗੁਰੂ ਅੱਗੇ ਜਿੱਥੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਰਦਾਰ ਫੌਜਾ ਸਿੰਘ ਦੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਇਹੋ ਜਿਹੀਆਂ ਮਾਣਮੱਤੀਆਂ ਸ਼ਖਸੀਅਤਾਂ ਜਿਹੜੀਆਂ ਵਾ ਸਦਾ ਹੀ ਸਾਡਾ ਨੌਜਵਾਨੀ ਦਾ ਮਾਰਗਦਰਸ਼ਨ ਕਰਦੀਆਂ ਰਹਿਣਗੀਆਂ। ਅੱਜ ਦੀ ਜਵਾਨੀ ਨੂੰ ਸਰਦਾਰ ਫੌਜਾ ਸਿੰਘ ਹੋਣਾ ਤੋਂ ਸੇਧ ਲੈਣ ਦੀ ਲੋੜ ਆ। ਕਿਵੇਂ ਉਹ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਫਿੱਟ ਸੀ, ਕਿਵੇਂ ਦੌੜਾਂ ਲਾਉਂਦੇ ਸੀ। ਅੱਜ ਜਿਹੜੇ ਸਾਡੇ ਬੱਚੇ ਨਸ਼ਿਆਂ ਵਾਲੇ ਪਾਸੇ ਨੂੰ ਤੁਰ ਪਏ ਆ, ਉਹਨਾਂ ਨੂੰ ਇਹ ਸੇਧ ਲੈਣੀ ਚਾਹੀਦੀ ਆ ਵੀ ਅਸੀਂ ਨਸ਼ਾ ਬਾਣੀ ਦਾ, ਚੰਗੇ ਕੰਮਾਂ ਦਾ, ਪ੍ਰਸ਼ਾਦੇ ਦਾ ਰੱਖੀਏ ਤੇ ਅਸੀਂ ਕਿੰਨੇ ਵੱਡੇ ਮੁਕਾਮ ਹਾਸਲ ਕਰ ਸਕਦੇ ਹਾਂ। ਅੱਜ ਦੀ ਜਵਾਨੀ ਨੂੰ ਬਾਪੂ ਫੌਜਾ ਸਿੰਘ ਤੋਂ ਸੇਧ ਲੈ ਕੇ ਨਸ਼ਿਆਂ ਤੋਂ ਬਚਣਾ ਚਾਹੀਦਾ, ਤੌਬਾ ਕਰਨੀ ਚਾਹੀਦੀ ਆ ਤੇ ਆਪਣੀ ਸਿਹਤ ਨੂੰ ਚੰਗਾ ਰੱਖਦਿਆਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ।
ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਨਾਉਂਸਮੈਂਟਸ ਵੀ ਹੋਈਆਂ ਕਿ ਕੇਂਦਰ ਸਰਕਾਰ ਨੂੰ ਇੱਕ ਅਵਾਰਡ ਉਹਨਾਂ ਦੇ ਨਾਮ ਤੇ ਰੱਖਣਾ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਇੱਕ ਦਿਨ ਸਾਲ ਦੇ ਵਿੱਚ ਇੱਦਾਂ ਦਾ ਰੱਖਣਾ ਚਾਹੀਦਾ ਕਿ ਦੌੜ ਜਿਹੜੀ ਹੈਗੀ ਆ ਉਹ ਦਰਬਾਰ ਸਾਹਿਬ ਤੋਂ ਸ਼ੁਰੂ ਕੀਤੀ ਜਾਵੇ, ਗੁਰੂ ਘਰ- ਗੁਰੂ ਨਗਰੀ ਤੋਂ ਸ਼ੁਰੂ ਕੀਤੀ ਜਾਵੇ।
ਠੀਕ ਹੈ ਜੀ, ਉਹਨਾਂ ਦੀਆਂ ਮੰਗਾਂ ਸਾਰੀਆਂ ਵਾਜਬ ਆ ਔਰ ਮੈਂ ਉਹਦੀ ਹਾਮੀ ਭਰਦਾ। ਜੇ ਇਹੋ ਜਿਹਾ ਕੁਛ ਹੋ ਜੇ ਤੇ ਬਹੁਤ ਵਧੀਆ ਵਾ। ਅੱਜ ਸਬੱਬ ਆ, ਅੱਜ ਨਾ ਬਾਹਰ ਦੇ ਨਾਲ ਹੀ ਸੰਬੰਧਿਤ ਇੱਕ ਹੋਰ ਵੀ ਦੇਣਾ। ਅੱਜ ਇੱਕ ਸੌ ਗਿਆਰ੍ਹਵੀਂ ਵਰ੍ਹੇਗੰਢ ਆ, ਜਦੋਂ ਤੇਈ ਜੁਲਾਈ ਉੱਨੀ ਸੌ ਚੌਦਾਂ ਨੂੰ ਜਿਹੜਾ ਬਾਬਾ ਗੁਰਦਿੱਤ ਸਿੰਘ ਹੋਣੀ ਸਾਡੇ ਗਦਰੀ ਬਾਬੇ ਸੀ, ਉਹ ਗੁਰੂ ਨਾਨਕ ਜਹਾਜ਼ ਲੈ ਕੇ ਗਏ ਕੈਨੇਡਾ ਇੰਡੀਆ ਤੋਂ, ਤੇ ਉਹ ਵਾਪਸ ਮੁੜਦੇ ਉਹਨਾਂ ਨੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ ਸੀ, ਨਸਲੀ ਵਿਤਕਰੇ ਹੋਏ।
ਜੀ। ਜੀ ਜੀ। ਹੂੰ।
ਹੁਣ ਕਈ ਸਾਲਾਂ ਬਾਅਦ ਕੈਨੇਡਾ ਨੇ ਕੀ ਕੀਤਾ ਵਾ ਕਿ ਉਹਨਾਂ ਨੇ ਆਪਣੇ ਉੱਧਰ ਗੁਰੂ ਨਾਨਕ ਜਹਾਜ਼ ਦੇ ਨਾਮ ਦੇ ਉੱਤੇ ਸਟਰੀਟਾਂ ਰੱਖੀਆਂ ਸਰੀ ਤੇ ਵੈਨਕੂਵਰ ਦੇ ਵਿੱਚ, ਔਰ ਸਰੀ ਕੌਂਸਲ ਤੇ ਵੈਨਕੂਵਰ ਕੌਂਸਲ ਨੇ ਹੁਣ ਉਹਨਾਂ ਨੇ ਤੇਈ ਜੁਲਾਈ ਨੂੰ ਗੁਰੂ ਨਾਨਕ ਜਹਾਜ਼ ਯਾਦਗਾਰੀ ਡੇ ਐਲਾਨਤਾ।
ਹੂੰ। ਹੂੰ।
ਇਹ ਮਤਲਬ ਪ੍ਰਾਪਤੀ ਆ। ਉਸ ਵੇਲੇ ਬਾਬਾ ਗੁਰਦਿੱਤ ਸਿੰਘ ਹੋਣੀ ਜਿਹੜੇ ਸੀ, ਕਿਉਂਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਇਹ ਜਿਹੜਾ ਗੁਰੂ ਨਾਨਕ ਜਹਾਜ਼ ਦਾ ਇੱਥੇ ਆਉਣਾ, ਫਿਰ ਇੱਥੇ ਉੱਨੀ ਸਿੰਘ ਕਲਕੱਤੇ ਬੱਜ-ਬੱਜ ਘਾਟ ਆਪਣੇ ਬੰਦੇ ਸ਼ਹੀਦ ਹੋਏ, ਤਾਂ ਉਹ ਦਿਨ ਵੀ ਹੈਗਾ ਅੱਜ ਹੀ, ਔਰ ਸਬੱਬ ਦੇ ਨਾਲ ਹੀ ਅੱਜ ਹੀ ਸਰਦਾਰ ਫੌਜਾ ਸਿੰਘ ਹੋਣਾ ਦਾ ਭੋਗ ਆ।
ਹੂੰ ਹੂੰ। ਹੂੰ।
ਤਾਂ ਜਿਹੜੀਆਂ ਇਹੋ ਜਿਹੀਆਂ ਮਾਣਮੱਤੀਆਂ ਸ਼ਖਸੀਅਤਾਂ ਵਾ, ਇਹਨਾਂ ਦੇ ਜੇ ਕੋਈ ਅਵਾਰਡ ਜਾਰੀ ਕੀਤੇ ਜਾਣ ਜਾਂ ਕੋਈ ਇਹਨਾਂ ਦੇ ਨਾਂ ਤੇ ਮੈਰਾਥਨ ਹੋਵੇ, ਦੋਵੇਂ ਸੈਂਟਰ ਦੀਆਂ ਸਰਕਾਰਾਂ ਜਾਂ ਸਾਡੀਆਂ ਧਾਰਮਿਕ ਜਥੇਬੰਦੀਆਂ ਕਰਨ, ਮੈਂ ਇਹਦਾ ਸਵਾਗਤ ਕਰਦਾ। ਇਹ ਬਹੁਤ ਵਧੀਆ ਗੱਲ ਆ ਤੇ ਚੰਗੀ ਗੱਲ ਆ, ਤਾਂ ਕਿ ਸਾਡੇ ਨੌਜਵਾਨਾਂ ਤੇ ਆਮ ਜਨਤਾ ਦੇ ਲਈ ਇਹ ਪ੍ਰੇਰਣਾ ਸਰੋਤ ਬਣੇ ਰਹਿਣ।
ਮਹਿਸੂਸ ਹੋਇਆ। ਉਹਦੇ ਪਿੱਛੇ ਕਾਰਨ ਕੀ ਆ ਕਿ ਉਹ ਇੱਕ ਵਿਰਾਸਤ ਲੈ ਕੇ ਬੈਠੇ ਸੀ ਸਾਬਤ ਸੂਰਤ ਸਿੱਖ ਦੀ, ਤੇ ਅੱਜ ਦੇ ਯੁੱਗ ਦੇ ਵਿੱਚ ਲੋਕਾਂ ਲਈ ਪ੍ਰੇਰਨਾ ਸਰੋਤ ਸੀ ਕਿ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਕੋਈ ਬੰਦਾ ਦੌੜਦਾ। ਸੋ ਅੱਜ ਉਹਨਾਂ ਦਾ ਅੰਤਮ ਅਰਦਾਸ ਸੀ। ਗੁਰੂ ਚਰਨਾਂ ਵਿੱਚ ਸਾਰੀਆਂ ਬਹੁਤ ਸਾਰੀਆਂ ਸ਼ਖਸੀਅਤਾਂ ਸਿੱਖ ਪੰਥ ਦੀਆਂ ਸਮੁੱਚੇ ਪੰਜਾਬ ਵਿੱਚੋਂ ਆਈਆਂ ਤੇ ਉਹਨਾਂ ਦੇ ਜਿੱਥੇ ਪਰਥਾਏ ਸਾਰਿਆਂ ਨੇ ਕੀਰਤਨ ਰੂਪੀ ਤੇ ਅਖੰਡ ਪਾਠ ਰੂਪੀ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਦੇ ਭੋਗ ਤੇ ਉਪਰੰਤ ਕੀਰਤਨ ਤੇ ਸਾਰੀਆਂ ਮਹਾਨ ਸ਼ਖਸੀਅਤਾਂ ਵੱਲੋਂ ਉਹਨਾਂ ਨੂੰ ਯਾਦ ਵੀ ਕੀਤਾ ਗਿਆ। ਸੋ ਮੈਂ ਇੱਕ ਸਮਝਦਾ ਜਿਹੜਾ ਉਹਨਾਂ ਦਾ ਵੱਡਾ ਸਾਡੇ ਲਈ ਪ੍ਰੇਰਨਾ ਸਰੋਤ ਸੀ, ਉਹ ਸੀਗਾ ਸਾਦਾ ਖਾਣਾ, ਸਾਦਾ ਰਹਿਣਾ ਤੇ ਸਾਦਾ ਜੀਵਨ ਜਿਉਣਾ। ਇਹੋ ਹੀ ਅੱਜ ਅਸਲ ਉਹਨਾਂ ਦੀ ਲੰਬੀ ਜ਼ਿੰਦਗੀ ਦਾ ਇੱਕ ਰਾਜ ਸੀਗਾ। ਅੱਜ ਆਪਾਂ ਦੇਖਦੇ ਹਾਂ ਪ੍ਰਵਿਰਤੀ ਐਸੀ ਬਣ ਗਈ ਆ ਕਿ ਮਨੁੱਖ ਹੋਰ ਕਾਰਜ ਨਹੀਂ, ਕਈ ਤਾਂ ਵਧੇਰੇ ਖਾਣਾ ਖਾ ਖਾ ਕੇ ਹੀ ਬਿਮਾਰੀਆਂ ਨੂੰ ਸੱਦਾ ਦੇ ਦਿੰਦੇ ਆ। ਪਰ ਮੈਂ ਸਮਝਦਾ ਬਾਪੂ ਦਾ ਤੁਰ ਜਾਣਾ ਆਪਣੀ ਜ਼ਿੰਦਗੀ ਦਾ ਪੰਧ ਜਿਹੜਾ ਹੈ ਉਹ ਸਫਲ ਮੁਕਾ ਕੇ ਗਏ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ।
ਦੇਖੋ, ਸਰਦਾਰ ਫੌਜਾ ਸਿੰਘ ਕੋਈ ਸਧਾਰਨ ਮਨੁੱਖ ਨਹੀਂ ਸੀ। ਮੇਰਾ ਖਿਆਲ ਹੈ ਇਸ ਯੁੱਗ ਦੇ ਵਿੱਚ ਅਗਰ ਕਿਸੇ ਨੇ ਇੰਨੀ ਲੰਬੀ ਉਮਰ ਭੋਗੀ ਹੈ ਤਾਂ ਉਹ ਸਰਦਾਰ ਫੌਜਾ ਸਿੰਘ ਦੇ ਹਿੱਸੇ ਆਈ ਹੈ। ਹੁਣ ਅਗਲਾ ਸਵਾਲ ਹੈ ਕਿ ਉਹਦੀ ਐਡੀ ਲੰਬੀ ਉਮਰ ਦਾ ਰਾਜ਼ ਕੀ ਹੈ? ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਦੇ ਸਰੀਰ ਨੂੰ ਸੰਭਾਲ ਕੇ ਰੱਖਿਆ, ਔਰ ਉਹ ਸਾਡੀ ਸਰਕਾਰਾਂ ਨੂੰ ਇਹਨਾਂ ਗੱਲਾਂ ਦਾ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ ਕਿ ਜੇਕਰ ਸਰਦਾਰ ਫੌਜਾ ਸਿੰਘ ਅੱਜ ਦੁਨੀਆ ਤੋਂ ਗਏ ਨੇ, ਔਰ ਮੈਨੂੰ ਲੱਗਦਾ ਕਿ ਸਰਦਾਰ ਫੌਜਾ ਸਿੰਘ ਦੇ ਸਬੰਧ 'ਚ ਪਿੰਡ-ਪਿੰਡ ਦੇ ਵਿੱਚ ਲਾਇਬ੍ਰੇਰੀਆਂ ਸਰਕਾਰਾਂ ਨੂੰ ਸਥਾਪਿਤ ਕਰਨੀਆਂ ਚਾਹੀਦੀਆਂ ਉਹਨਾਂ ਦੇ ਨਾਂ ਤੇ। ਕਿਉਂ ਮੈਂ ਕਹਿ ਰਿਹਾ ਗੱਲ ਇਹ? ਕਿਉਂਕਿ ਇਸ ਚੀਜ਼ ਦੇ ਨਾਲ ਸਾਡੇ ਲੋਕਾਂ ਨੂੰ ਆਪਦੇ ਸਰੀਰ ਨੂੰ ਸੰਭਾਲਣ ਦਾ ਤੇ ਜਿਹੜੀ ਹਰ ਇੱਕ ਦੇ ਮਨ ਦੇ ਵਿੱਚ ਭਾਵਨਾ ਹੈ ਕਿ ਲੰਬੀ ਉਮਰ ਭੋਗ ਕੇ ਜਾਵਾਂ, ਉਸ ਗੱਲ ਨੂੰ ਲੈ ਕੇ ਇਹਦੀ ਵਿਚਾਰਧਾਰਾ ਨਾਲ ਹਰ ਇੱਕ ਬੰਦਾ ਜੁੜੇਗਾ, ਔਰ ਉਹਦੇ ਨਾਲ ਜੇ ਜੁੜੇਗਾ ਤੇ ਆਪਣੇ ਆਪ ਨਸ਼ਿਆਂ ਤੋਂ ਦੂਰ ਹੁੰਦਾ ਜਾਏਗਾ, ਬੁਰਾਈਆਂ ਤੋਂ ਇਨਸਾਨ ਆਪਣੇ ਆਪ ਦੂਰ ਦੂਰ ਹੁੰਦਾ ਜਾਏਗਾ। ਇਸ ਪੱਖ ਨੂੰ ਲੈ ਕੇ ਸਰਦਾਰ ਫੌਜਾ ਸਿੰਘ ਸਮੁੱਚੀ ਮਨੁੱਖਤਾ ਦੇ ਲਈ ਅੱਜ ਦੇ ਕੁਰੀਤੀਆਂ ਦੇ ਵਿੱਚ ਦੇ ਯੁੱਗ ਦੇ ਵਿੱਚ ਉਹ ਸਾਡੇ ਲੋਕਾਂ ਦੇ ਲਈ ਮੀਲ ਪੱਥਰ ਬਣਨਗੇ।
ਉਹਨਾਂ ਤੋਂ ਇੱਕ ਸਬਕ ਲੈਣ ਦਾ ਲੋਕਾਂ ਨੂੰ ਮੌਕਾ ਮਿਲਣਾ ਹੈ। ਅਗਲੀ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਉਹ ਇਹ ਹੈ ਕਿ ਇੱਕ ਐਕਸੀਡੈਂਟ ਹੋਇਆ, ਇੱਕ ਬਜ਼ੁਰਗ ਦੇ ਵਿੱਚ ਕੁਝ ਵੱਜ ਗਿਆ, ਬਜ਼ੁਰਗ ਦੀ ਮੌਤ ਹੋ ਗਈ। ਇਹਨੂੰ ਐਂ ਵੀ ਲਿਆ ਜਾ ਸਕਦਾ ਹੈ, ਲੇਕਿਨ ਇਹਨੂੰ ਲੈਣਾ ਇਉਂ ਨਹੀਂ ਚਾਹੀਦਾ, ਇਹਨੂੰ ਲੈਣਾ ਇਉਂ ਚਾਹੀਦਾ ਹੈ ਕਿ ਸਾਡੇ ਕੌਮ ਦਾ ਬਹੁਤ ਕੀਮਤੀ ਵਿਰਸਾ ਹੀਰਾ ਜਿਹੜਾ ਉਸ ਐਕਸੀਡੈਂਟ ਦੀ ਭੇਟ ਚੜ ਗਿਆ ਤੇ ਉਹਦਾ ਸ਼ਿਕਾਰ ਹੋ ਗਿਆ। ਪਤਾ ਨਹੀਂ ਰੋਜ਼ ਫੌਜਾ ਸਿੰਘ ਇੱਕ ਸਮਾਜ ਦੇ ਵਿੱਚ ਨਾਂ ਸੀ, ਇੱਕ ਵਿਚਾਰ ਸੀ, ਜਿਹਦੇ ਕਰਕੇ ਅੱਜ ਸਾਰੇ ਆਪਾਂ ਸੋਚ ਰਹੇ ਹਾਂ। ਲੇਕਿਨ ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਅਜਿਹੇ ਐਕਸੀਡੈਂਟਾਂ ਦਾ ਸ਼ਿਕਾਰ ਹੁੰਦੇ ਨੇ, ਜਿਹੜੇ ਸਮਾਜ ਨੂੰ ਨਵੀਂ ਦਿਸ਼ਾ ਦੇਣ ਦੀ ਸਮਰੱਥਾ ਰੱਖਦੇ ਨੇ। ਤੋ ਅੱਜ ਇਸ ਸਾਰੇ ਘਟਨਾਕ੍ਰਮ ਤੋਂ ਸਾਡੇ ਡਰਾਈਵਰ ਵੀਰਾਂ ਨੂੰ ਵੀ ਇੱਕ ਪ੍ਰਣ ਲੈਣਾ ਚਾਹੀਦਾ, ਪ੍ਰਣ ਕਰਨਾ ਚਾਹੀਦਾ ਹੈ ਕਿ ਮਨੁੱਖੀ ਜਾਨਾਂ ਕੱਲੀਆਂ ਨੂੰ ਨਾ ਰੱਖਿਆ ਜਾਏ। ਹਰ ਇੱਕ ਵਿਅਕਤੀ ਦੀ ਆਪਣੇ ਆਪਣੇ ਥਾਂ ਦੇ ਉੱਤੇ ਇੱਕ ਬਹੁਤ ਵੱਡੀ ਮਹੱਤਤਾ ਤੇ ਅਹਿਮੀਅਤ ਹੁੰਦੀ ਹੈ ਔਰ ਉਹਨੂੰ ਠੇਸ ਨਾ ਪਹੁੰਚਾਈ ਜਾਏ ਔਰ ਉਹਦੇ ਤੋਂ ਸਾਰਿਆਂ ਨੂੰ ਮਤਲਬ ਸਬਕ ਲੈਣਾ ਚਾਹੀਦਾ ਹੈ।
ਬਿਲਕੁਲ, ਪੰਜਾਬ 'ਚ ਇੱਕ ਅੱਜ ਕੱਲ੍ਹ ਬਹੁਤ ਵੱਡਾ ਇਸ਼ੂ ਬਣਦਾ ਜਾ ਰਿਹਾ ਲੈਂਡ ਪੂਲਿੰਗ ਦਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਲੈਂਡ ਪੂਲਿੰਗ ਦੇ ਮਾਮਲੇ ਦੇ ਉੱਤੇ ਤਾਂ ਜੇ ਆਪਾਂ ਗੱਲ ਕਰੀਏ, ਸ਼ਰੇਆਮ ਧੱਕਾ, ਧੋਖਾ। ਉਹ ਧੋਖਾ ਮੈਂ ਕਿਉਂ ਕਹਿ ਰਿਹਾ? ਇਹ ਕਿਹਾ ਜਾ ਰਿਹਾ ਹੈ ਵੀ ਇੱਕ ਏਕੜ ਜ਼ਮੀਨ ਕਿਸਾਨ ਤੋਂ ਲਵਾਂਗੇ ਤੇ ਉਹਨੂੰ ਬਾਰਾਂ ਸੌ ਸਕੁਅਰ ਗਜ ਜਗ੍ਹਾ ਪਲਾਟ ਵਾਪਸ ਦੇਵਾਂਗੇ ਦੋ ਹਿੱਸਿਆਂ 'ਚ, ਇੱਕ ਹਜ਼ਾਰ ਗਜ ਦਾ ਤੇ ਇੱਕ ਦੋ ਸੌ ਗਜ ਦਾ। ਇੱਕ ਏਕੜ ਦੇ ਹੁੰਦੇ ਨੇ ਅਠਤਾਲੀ ਸੌ ਗਜ। ਹੁਣ ਬਾਰਾਂ ਸੌ ਗਜ ਵਾਪਸ ਦੇਣਾ ਹੈ, ਮੋਟਾ ਸਮਝ ਲਓ ਤੁਸੀਂ ਕਿ ਇੱਕ ਚੌਥਾਈ ਹਿੱਸਾ ਉਹਨੂੰ ਵਾਪਸ ਦੇਣਾ ਹੈ ਤੇ ਤਿੰਨ ਹਿੱਸੇ ਜ਼ਮੀਨ ਆ ਜਿਹੜੀ ਸਰਕਾਰ ਨੇ ਬਿਨਾਂ ਪੈਸੇ ਦਿੱਤੇ ਹੀ ਲੈ ਜਾਣੀ ਹੈ। ਠੀਕ। ਅਗਲੀ ਜਿਹੜੀ ਗੱਲ ਹੈ ਠੱਗੀ ਮਾਰਨ ਦੀ, ਜਿਹੜੀ ਸਰਕਾਰ ਇਹ ਕਹਿੰਦੀ ਹੈ, ਸਾਨੂੰ ਬਹੁਤ ਕਹਿੰਦੀ ਹੈ ਬਈ ਇਹ ਕਿ ਕਿਸਾਨ ਲੀਡਰ ਨੇ ਜਿਹੜੇ ਖੇਤ ਨਹੀਂ ਗਏ, ਇਹ ਖੇਤੀ ਬਾਰੇ ਕੀ ਜਾਣਦੇ ਆ। ਮੈਂ ਪੁੱਛਣਾ ਚਾਹੁੰਦਾ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਨੂੰ ਤੇ ਇਹਨਾਂ ਦੀ ਸਾਰੀ ਸਰਕਾਰ ਨੂੰ ਕਿ ਜਿੱਦੇ ਤੁਸੀਂ ਇਹ ਕਿਹਾ ਸੀ ਕਿ ਤੀਹ ਹਜ਼ਾਰ ਰੁਪਈਆ ਠੇਕਾ ਦੇਵਾਂਗੇ ਤੇ ਸਿਰਫ ਤਿੰਨ ਸਾਲ ਲਈ ਦੇਵਾਂਗੇ, ਤੁਹਾਡੀ ਪਾਲਿਸੀ 'ਚ ਲਿਖਿਆ ਹੈ, ਕੀ ਫਿਰ ਤੁਹਾਡੀ ਨੀਅਤ ਜਿਹੜਾ ਤੁਹਾਨੂੰ ਸੋਧ ਕਰਨੀ ਪਈ ਆ, ਹੁਣ ਇਹ ਕਹਿਣਾ ਪੈ ਰਿਹਾ ਹੈ ਕਿ ਜੀ ਅਸੀਂ ਪੰਜਾਹ ਹਜ਼ਾਰ ਦੇਵਾਂਗੇ, ਕਿਸਾਨ ਆਪਦੀ ਖੇਤੀ ਵੀ ਕਰਦਾ ਰਹੇਗਾ, ਉਸ ਤੋਂ ਬਾਅਦ ਅਸੀਂ ਲੱਖ ਰੁਪਈਆ ਦੇਵਾਂਗੇ, ਜਿੰਨਾ ਚਿਰ ਉਹ ਡਿਵੈਲਪ ਨਹੀਂ ਹੁੰਦੀ ਹਰ ਸਾਲ ਅਸੀਂ ਦਸ ਪਰਸੈਂਟ ਉਹਦੇ ਨਾਲ ਜੋੜਦੇ ਜਾਵਾਂਗੇ। ਇਹ ਗੱਲਾਂ ਕਿਉਂ ਕਹਿਣੀਆਂ ਪਈਆਂ? ਇਹ ਸਿੱਧ ਕਰਦੀਆਂ ਕਿ ਸਰਕਾਰ ਦੀ ਲੋਕਾਂ ਨੂੰ ਲੁੱਟਣ ਦੀ ਮਨਸ਼ਾ ਸੀ। ਲੋਕਾਂ ਨੇ ਉਹਦੇ ਖਿਲਾਫ ਆਵਾਜ਼ ਉੱਠੀ ਹੈ, ਆਵਾਜ਼ ਚੱਕੀ ਹੈ। ਔਰ ਉਹ ਆਵਾਜ਼ ਕਿਹਨੇ ਚੱਕੀ? ਆਮ ਆਮ ਪਬਲਿਕ ਤਾਂ ਵਿਚਾਰੀ ਭੋਲੀ ਹੈ, ਉਹਨੂੰ ਨਹੀਂ ਪਤਾ। ਜਿਨ੍ਹਾਂ ਨੂੰ ਸਮਝ ਆਈ ਕਿ ਲੋਕਾਂ ਨਾਲ ਠੱਗੀ ਵੱਜ ਰਹੀ ਹੈ, ਲੋਕਾਂ ਨਾਲ ਧੋਖਾ ਹੋ ਰਿਹਾ ਹੈ, ਉਹਨਾਂ ਨੇ ਆਵਾਜ਼ ਚੱਕੀ। ਉਹ ਕੌਣ ਸੀ? ਉਹੀ ਕਿਸਾਨ ਜਥੇਬੰਦੀਆਂ, ਉਹੀ ਕਿਸਾਨ ਜਥੇਬੰਦੀਆਂ ਦੇ ਲੀਡਰ। ਅੱਜ ਉਹਨਾਂ ਦਾ ਪ੍ਰੈਸ਼ਰ ਮੰਨ ਕੇ ਸਰਕਾਰ ਨੂੰ ਇਹ ਵਾਪਸ ਲੈਣਾ ਪਿਆ। ਇਹਦਾ ਮਤਲਬ ਕੀ ਹੈ? ਸਰਕਾਰ ਜਿਹੜਾ ਅੱਜ ਕਿਸਾਨ ਲੀਡਰਸ਼ਿਪ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਕਟਾਕਸ਼ ਕੱਸ ਰਹੀ ਹੈ, ਤਰ੍ਹਾਂ ਤਰ੍ਹਾਂ ਦੇ ਬਿਆਨਬਾਜ਼ੀ ਕਰ ਰਹੀ ਹੈ, ਹਕੀਕਤ ਗੱਲ ਕੀ ਹੈ ਕਿ ਇਹ ਲੀਡਰਸ਼ਿਪ ਹੈ ਜਿਹੜੀ ਕਿ ਸਰਕਾਰਾਂ ਦੀਆਂ ਲੋਕ ਮਾਰੂ ਨੀਤੀਆਂ ਨੂੰ ਦਾ ਪਰਦਾਫਾਸ਼ ਕਰਦੇ ਆ, ਲੋਕਾਂ ਦੇ ਵਿੱਚ ਗੱਲ ਲੈ ਕੇ ਜਾਂਦੇ ਆ, ਸੱਚ ਨੂੰ ਨਿਖੇੜ ਕੇ ਬਾਹਰ ਕੱਢਦੇ। ਅਗਲੀ ਗੱਲ, ਲੈਂਡ ਪੂਲਿੰਗ ਦੇ ਵਿੱਚ ਇਹ ਗੱਲ ਕਹੀ ਹੈ, ਕਦੇ ਕਿਸੇ ਮੁੱਖ ਮੰਤਰੀ ਦਾ, ਸਾਡੇ ਦਾ ਮਾਨਯੋਗ ਦਾ, ਜਾਂ ਕਿਸੇ ਮਿਨਿਸਟਰ ਦਾ ਜਾਂ ਕਿਸੇ ਅਫਸਰ ਦਾ ਬਿਆਨ ਆਇਆ ਕਿ ਅਸੀਂ ਜਿਹੜੀ ਜ਼ਮੀਨ ਤੁਹਾਥੋਂ ਲੈ ਲਈ, ਇਹਦੀ ਜਦੋਂ ਡਿਵੈਲਪਮੈਂਟ ਕਰਨੀ ਹੈ ਉਹਦਾ ਸੱਠ ਪਰਸੈਂਟ ਵੀ ਤੁਹਾਥੋਂ ਹੀ ਲਵਾਂਗੇ? ਕਿਸੇ ਚੈਨਲ ਤੇ ਨਹੀਂ ਕਿਹਾ। ਲੇਕਿਨ ਲੈਂਡ ਪੂਲਿੰਗ ਦੇ ਵਿੱਚ ਇਹ ਗੱਲ ਲਿਖੀ ਹੈ ਵੀ ਸੱਠ ਪਰਸੈਂਟ ਲੈਂਡ ਓਨਰਸ ਤੋਂ ਕੋਲੋਂ ਲੈਣਾ ਹੈ। ਤਾਂ ਫਿਰ ਇਹਦਾ ਮਤਲਬ ਕੀ ਹੈ? ਇਹ ਵੀ ਧੋਖਾ ਲੋਕਾਂ ਨਾਲ। ਇੱਕ ਨਹੀਂ ਹੈ, ਬਹੁਤ ਧੋਖੇ ਨੇ। ਇੱਕ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਬਿਲਕੁਲ ਜ਼ਬਰਦਸਤੀ ਨਹੀਂ ਕਰਾਂਗੇ, ਧੱਕਾ ਨਹੀਂ ਕਰਾਂਗੇ। ਲੈਂਡ ਪੂਲਿੰਗ ਦਾ ਮਹਾਰਾਜ ਮੁੱਖ ਮੰਤਰੀ ਜੀ ਤੁਸੀਂ ਇਹ ਲਿਖੀ ਬੈਠੇ ਹੋ ਉਸ ਪਾਲਿਸੀ 'ਚ ਕਿ ਦੋ ਹਜ਼ਾਰ ਤੇਰਾਂ ਦੀ ਲੈਂਡ ਐਕੁਜੀਸ਼ਨ ਐਕਟ ਦੀ ਜਿਹੜੇ ਮੁਤਾਬਕ ਜਿਹੜੀ ਜ਼ਮੀਨ ਸਾਨੂੰ ਨਾ ਦਿੱਤੀ ਕਿਸੇ ਨੇ, ਉਹ ਜ਼ਮੀਨ ਅਸੀਂ ਐਕਵਾਇਰ ਕਰਾਂਗੇ। ਇਹਦਾ ਮਤਲਬ ਧੱਕਾ ਹੋਰ ਕੀ ਹੁੰਦਾ ਹੈ? ਇਹ ਧੱਕਾ ਨਹੀਂ ਤਾਂ ਹੋਰ ਕੀ ਹੈ?
देखो, सरदार फौजा सिंह जी पहले से मान लो कि अलसी की पिन्नी खाते थे और उसकी चॉइस ही हम कहते हैं कि उसका जो मेन खाना था, मान लो कि अलसी की पिन्नी ज़्यादा था, एक पिन्नी एक फुल्का और दाल रोटी जो भी, तो इसीलिए हम लोग उसी की चॉइस के हिसाब से अलसी की पिन्नी लगाई कि फौजा सिंह की चॉइस है अलसी की पिन्नी।
मतलब लोगों तक मैसेज भी पहुंचे, कुछ ऐसा कुछ?
बिल्कुल मैसेज पहुंचे अच्छा कि जो अलसी की पिन्नी खाते थे उनकी इनकी उम्र इतनी थी और अपनी सेहत का ख्याल रखते थे, अपना प्रैक्टिस रोज़ करते थे और जो प्रैक्टिस करेगा पूरी ज़िंदगी भर अपना सेहत का ख्याल रखेगा, खाने का ख्याल रखेगा, तो मेरे ख्याल से उसकी उम्र बहुत लंबी हो सकती है।
तो पिन्नी के बारे में भी बता दीजिए, किससे बनाई गई है, क्या क्या चीज़ डाली गई है इसमें?
मेन तो अलसी और ड्राई फ्रूट मतलब गुड़ की पिन्नी बनाई है।
देसी घी का भी इस्तेमाल किया जाए?
ये देसी घी की है जी।
आज जो अ, अंतिम अरदास है, कौन कौन से मंत्री आ रहे हैं, उनके बारे में थोड़ी सी जानकारी दे।
देखो, ज़्यादा जानकारी तो नहीं है, पता चला है कुछ भाई रवनीत बिट्टू जी और काफ़ी सारे और मंत्री भी आ रहे हैं, तो जो आएंगे तो पता चल जाएगा जी।
कितने बजे का समय रहेगा कुछ?
तकरीबन बारह बजे से लाके डेढ़ बजे तक प्रोग्राम का है। बाकी जो होगा, जैसे जैसे मंत्री आएंगे, कोई श्रद्धांजलि देना है, कोई समय थोड़ा बेसी भी लग सकता है, लेकिन इतने तक तक समाप्त।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨੀ ਮੋਰਚੇ ਦੇ ਵਿੱਚ ਜਦੋਜਹਿਦ ਕੀਤੀ ਔਰ ਸਰਦਾਰ ਅਰਜਿੰਦਰ ਸਿੰਘ ਜੀ ਇੰਚਾਰਜ congress ਪਾਰਟੀ ਕਰਤਾਰਪੁਰ, ਉਹ ਵੀ ਪਹੁੰਚੇ ਨੇ।
ਅੱਜ ਬਹੁਤ ਦੁੱਖ ਦੀ ਘੜੀ ਆ ਕਿ ਸਰਦਾਰ ਫੌਜਾ ਸਿੰਘ ਸਾਡੇ ਵਿੱਚ ਨਹੀਂ ਰਹੇ।
ਨਿਰਮਲ ਸਿੰਘ ਜੀ ਪੁੱਤਰ, ਉਹ ਵੀ ਆਏ ਨੇ, ਧੰਨਵਾਦ ਹੈ ਉਹਨਾਂ ਦਾ ਵੀ।
ਭਾਵੇਂ ਉਹ ਇਸ ਟਾਈਮ ਸਾਡੇ ਵਿੱਚ ਨਹੀਂ, ਪਰ ਉਹ ਧਰੂ ਤਾਰੇ ਵਾਂਗੂ ਚਮਕਦੇ ਆ।
ਬੀਬੀ ਪਰਮਿੰਦਰ ਕੌਰ ਜੀ ਬੰਗਾ, ਪ੍ਰਧਾਨ ਐਨ ਆਰ I ਸਭਾ ਪੰਜਾਬ, ਉਹ ਵੀ ਪਹੁੰਚੇ ਨੇ, ਧੰਨਵਾਦ ਉਹਨਾਂ ਦਾ ਵੀ।
ਉਹ ਮਤਲਬ ਇਹ ਨਹੀਂ ਜੇ ਸਾਡੇ ਵਿੱਚ ਕੁਛ ਹੈ ਤੇ ਅਸੀਂ ਜਵਾਨੀ ਦੇ ਵਿੱਚ ਹੀ ਕੁਛ ਕਰ ਸਕਦੇ ਹਾਂ।
ਸੰਤੋਖ ਸਿੰਘ ਜੀ ਸੰਧੂ ਸਟੇਟ
ਸਾਡੇ 'ਚ ਜਨੂੰਨ ਹੋਣਾ ਚਾਹੀਦਾ, ਅਸੀਂ ਬੁਢਾਪੇ ਵਿੱਚ ਵੀ ਬਹੁਤ ਕੁਛ ਕਰ ਸਕਦੇ ਹਾਂ।
ਸਟੇਟ ਬੋਡੀ ਹੈ ਜੀ, ਸੰਤੋਖ ਸਿੰਘ ਜੀ ਸਟੇਟ ਬੋਡੀ, ਉਹ ਪਹੁੰਚੇ ਨੇ, ਧੰਨਵਾਦ ਉਹਨਾਂ ਦਾ।
ਇੱਕ ਉਹ ਇਨਸਾਨ ਜਿਹੜਾ ਪੰਜ ਸਾਲ ਤੱਕ ਛੋਟੇ ਹੁੰਦਿਆਂ ਤੁਰਿਆ ਨਹੀਂ, ਪਰ ਪਚਾਨਵੇਂ ਸਾਲ ਦੀ ਉਮਰ ਵਿੱਚ ਉਹ ਇਹੋ ਜਿਹਾ ਦੌੜਿਆ, ਇਹੋ ਜਿਹਾ ਦੌੜਿਆ ਕਿ ਦੌੜਦਾ ਦੌੜਦਾ ਹੀ ਸਦਾ ਲਈ ਉੱਥੇ ਰੁਕ ਗਿਆ।
ਨਿਰਮਲ ਸਿੰਘ ਜੀ ਰੀਅਲ ਕਰੀਹਾ ਪਿੰਡ ਤੋਂ, ਨਵਾਂ ਸ਼ਹਿਰ ਤੋਂ ਉਹ ਆਏ ਨੇ, ਉਹਨਾਂ ਦਾ ਵੀ ਧੰਨਵਾਦ ਹੈ।
ਉਹ ਇੰਗਲੈਂਡ ਦੇ ਵਿੱਚ ਸਭ ਤੋਂ ਪਹਿਲੀ ਵਾਰ ਦੌੜਿਆ।
ਹਰ ਹਰਜਿੰਦਰ ਸਿੰਘ ਹਰ ਹਰਬਿਜਿੰਦਰ ਸਿੰਘ ਜੀ ਬਲੀਨਾ, ਉਹ ਪਹੁੰਚੇ ਨੇ, ਧੰਨਵਾਦ ਉਹਨਾਂ ਦਾ ਵੀ।
ਇੰਗਲੈਂਡ ਦੀ ਰਾਣੀ ਨੇ ਕਿਹਾ ਵੀ ਤੁਸੀਂ ਪਗੜੀ ਬੰਨ੍ਹ ਕੇ ਦੌੜ ਨਹੀਂ ਸਕਦੇ, ਤੇ ਅੱਗੋਂ ਫੌਜਾ ਸਿੰਘ ਦਾ ਜਵਾਬ ਇਹ ਸੀ ਵੀ ਮੈਂ ਤੁਹਾਡੇ ਦੌੜਨ ਨੂੰ ਕੀ ਕਰਨਾ ਹੈ, ਮੈਂ ਤਾਂ ਆਪਣੀ ਸਿੱਖੀ ਕਾਇਮ ਰੱਖਣੀ ਹੈ, ਮੈਂ ਦਸ ਪਗੜੀ ਬੰਨ੍ਹ ਕੇ ਦੌੜਨਾ।
ਇਕਬਾਲ ਸਿੰਘ ਜੀ ਢੀਂਡਸਾ, ਜ਼ਿਲ੍ਹਾ ਪ੍ਰਧਾਨ akali dal, ਉਹ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਬਚਿੱਤਰ ਸਿੰਘ ਜੀ ਕੋਹਾੜ, ਜ਼ਿਲ੍ਹਾ ਪ੍ਰਧਾਨ akali dal ਦਿਹਾਤੀ, ਉਹ ਪਹੁੰਚੇ ਨੇ ਜਲੰਧਰ ਦੇ, ਬਹੁਤ ਬਹੁਤ ਧੰਨਵਾਦ।
ਤੇ ਉੱਥੇ ਉਸ ਸਰਕਾਰ ਨੂੰ ਹਾਰਨਾ ਪਿਆ ਤੇ ਫੌਜਾ ਸਿੰਘ ਨੇ ਆਪਣੀ ਪਗੜੀ ਬੰਨ੍ਹ ਕੇ ਦੌੜਿਆ ਤੇ ਸਭ ਤੋਂ ਅੱਗੇ ਆਇਆ।
ਪ੍ਰਦੀਪ ਕੁਮਾਰ ਸਰਪੰਚ ਬੱਲਾ ਔਰ ਉਹ ਚੇਚੇ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ।
ਹਾਂ, ਬਹੁਤ ਸਾਰੀਆਂ ਕੰਟਰੀਆਂ ਵਿੱਚ ਉਹਨਾਂ ਪੈਰਾਥਨ ਦੌੜ ਕੀਤੀ ਤੇ ਸਭ ਤੋਂ ਉਹ ਅੱਗੇ ਆਉਂਦੇ ਸੀ ਤੇ ਉਹ ਹਰ ਥਾਂ ਤੇ ਜਿੱਤ ਕੇ ਆਉਂਦੇ ਸੀ ਤੇ ਬਹੁਤ ਵੱਡੀਆਂ ਵੱਡੀਆਂ ਸ਼ੀਲਡਾਂ ਉਹਨਾਂ ਨੂੰ ਮਾਣ ਪ੍ਰਾਪਤ ਕੀਤੇ।
ਰਕੇਸ਼ ਕੁਮਾਰ ਜੀ ਸਰਪੰਚ ਮਸਤਪੁਰ, ਤੇ ਉਹ ਇਸੇ ਹੀ ਨਗਰ ਦੇ ਨੇ ਜਿਸ ਦੇ ਧਰਤੀ ਤੇ ਆਹ ਇਮਾਰਤ ਬਣੀ ਹੈ, ਆਪਾਂ ਹਾਜ਼ਰੀਆਂ ਭਰ ਰਹੇ ਹਾਂ ਔਰ ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ ਹੈ। ਗੁਰਜੀਤ ਸਿੰਘ ਜੀ ਢਾਡੀ ਜਥਾ ਚੇਅਰਮੈਨ, ਉਹ ਵੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ।
ਇਹ ਇੱਕ ਸਾਡੇ ਸਿੱਖਾਂ ਵਾਸਤੇ ਬਹੁਤ ਮਾਣ ਦੀ ਗੱਲ ਆ ਕਿ ਉਹ ਬਾਹਰ ਦੀਆਂ ਕੰਟਰੀਆਂ ਵਿੱਚ ਪਗੜੀ ਬੰਨ੍ਹ ਕੇ ਤੇ ਉਹ ਪੈਰਾਥਨ ਦੌੜ ਦੇ ਵਿੱਚ ਅੱਗੇ ਆਉਂਦੇ ਰਹੇ।
ਰਾਮਗੜੀਆ ਕਾਲਜ ਪ੍ਰਿੰਸੀਪਲ ਮਨਜੀਤ ਸਿੰਘ ਜੀ ਅਤੇ ਸਟਾਫ, ਉਹ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ।
ਇਹ ਸਾਨੂੰ ਮਤਲਬ ਆਪ ਤਾਂ ਬਜ਼ੁਰਗ ਹੋ ਕੇ ਦੌੜੇ, ਪਰ ਉਹ ਸਾਨੂੰ ਵੀ ਬਹੁਤ ਜ਼ਿਆਦਾ ਸੇਧ ਦੇ ਕੇ ਗਏ, ਜਵਾਨਾਂ ਨੂੰ ਸੇਧ ਦੇ ਕੇ ਗਏ, ਬੁਢਾਪੇ ਬੁੱਢਿਆਂ ਨੂੰ ਸੇਧ ਦੇ ਕੇ ਗਏ ਵੀ ਅਸੀਂ ਭਾਵੇਂ ਬੁੱਢੇ ਹੋ ਜਾਈਏ, ਸਾਡਾ ਮਨ ਨਹੀਂ ਬੁੱਢਾ ਹੋਣਾ ਚਾਹੀਦਾ, ਸਾਡੇ 'ਚ ਜਨੂੰਨ ਹੋਣਾ ਚਾਹੀਦਾ ਜਿਹੜਾ ਅਸੀਂ ਬੁਢਾਪੇ ਵਿੱਚ ਹੀ ਪੂਰਾ ਕਰ ਕਰਦੇ ਆ।
ਹੋਰ ਵੀ ਬਹੁਤ ਸਾਰੀਆਂ ਮਾਨਯੋਗ ਸ਼ਖਸੀਅਤਾਂ ਜਿਹੜੀਆਂ ਪਹੁੰਚੀਆਂ ਨੇ, ਆਪਣੇ ਸਾਥੀਆਂ ਸਮੇਤ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਮੈਂ ਬੇਨਤੀ ਕਰੂੰਗਾ ਸਰਦਾਰ ਅਰਜਿੰਦਰ ਸਿੰਘ ਜੀ ਇੰਚਾਰਜ congress ਕਮੇਟੀ ਕਰਤਾਰਪੁਰ ਜੋ ਲੱਗੇ ਨੇ, ਉਹ ਸਾਡੇ ਵਿੱਚ ਆਏ ਨੇ, ਐਕਸ ਐਸਪੀ ਐਸਐਸਪੀ ਸਾਹਿਬ ਨੇ।
ਉਹ ਜਵਾਨਾਂ ਨੂੰ ਇਹ ਸੇਧ ਦੇ ਕੇ ਗਏ ਵੀ ਤੁਸੀਂ ਨਸ਼ੇ ਨਾ ਕਰੋ, ਆਪਣੀ ਸਿਹਤ ਦਾ ਧਿਆਨ ਰੱਖੋ, ਸਾਦਾ ਖਾਓ, ਸਾਦਾ ਪਾਓ, ਹਰ ਇੱਕ ਦੇ ਨਾਲ ਪਿਆਰ ਕਰੋ ਤੇ ਇਹ ਜਿਹੜਾ ਜਾਮਾ ਹੈ ਇਹ ਦੁਬਾਰਾ ਨਹੀਂ ਆਉਣਾ, ਇਹ ਜਾਮਾ ਸਾਡਾ ਇੱਕ ਵਾਰੀ ਆਉਣਾ ਹੈ।
ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਕਿ ਉਹ ਸਰਦਾਰ ਫੌਜਾ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ।
ਇਸ ਜਾਮੇ ਨੂੰ ਜਿੰਨਾ ਵੀ ਹੋਵੇ ਸੰਭਾਲ ਕੇ ਰੱਖੀਏ ਤੇ ਆਪਣਾ ਨਾਂ ਜਿਹੜਾ ਬੁਲੰਦ ਕਰੀਏ।
ਸਰਦਾਰ ਅਰਜਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਿਵਾਰ ਨੂੰ ਤੇ ਇਸ ਚੀਜ਼ ਦਾ ਘਾਟਾ ਪਿਆ ਹੀ ਪਿਆ ਹੈ, ਪਰ ਉਸ ਦੇ ਸਨੇਹੀ ਜਿਹੜੇ ਉਹਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ, ਬਹੁਤ ਜ਼ਿਆਦਾ ਅੱਜ ਇੱਥੇ ਸ਼ਰੀਕ ਹੋਣ ਆਏ ਆ, ਕਿਉਂਕਿ ਜਿੰਨਾ ਜਿੰਨਾ ਦੇ ਨਾਲ ਉਹ ਮਤਲਬ ਮਿਲੇ, ਭਾਵੇਂ ਦੋ ਘੜੀਆਂ ਭਾਵੇਂ ਚਾਰ ਘੜੀਆਂ ਮਿਲੇ, ਤੇ ਉਹ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਦੁੱਖ ਆ। ਇਸੇ ਤਰ੍ਹਾਂ ਹੀ ਮੇਰੀ ਬੇਟੀ ਜਿਹੜੀ ਆ ਉਹ ਇੰਗਲੈਂਡ ਵਿੱਚ ਰਹਿੰਦੀ, ਇਹਨਾਂ ਦਾ ਬੇਟਾ ਉੱਥੇ ਇੰਗਲੈਂਡ ਵਿੱਚ ਰਹਿੰਦਾ, ਮੇਰੀ ਬੇਟੀ ਦੇ ਗੁਆਂਢ ਸੀ। ਸਾਨੂੰ ਇਹ ਇੰਗਲੈਂਡ ਵਿੱਚ ਵੀ ਮਿਲੇ, ਸਾਡੇ ਘਰ ਵੀ ਗਏ, ਅਸੀਂ ਵੀ ਇਹਨਾਂ ਦੇ ਘਰ ਆਏ। ਬਹੁਤ ਸੋਹਣੀਆਂ ਗੱਲਾਂ ਉਹਨੇ ਸਾਨੂੰ ਦੱਸੀਆਂ, ਬਹੁਤ ਸੇਧ ਦਿੱਤੀ। ਤੇ ਪਰ ਦੁੱਖ ਦੀ ਗੱਲ ਇਹ ਆ ਵੀ ਇਸ ਦੁਨੀਆ ਤੋਂ ਚਲੇ ਤੇ ਜਾਣਾ ਹੈ, ਪਰ ਆਹ ਹਾਦਸਾ ਨਾ ਵਾਪਰਦਾ। ਉਹ ਆਪਣੇ ਪਰਿਵਾਰ 'ਚ ਰਹਿੰਦਾ, ਜੇ ਢਿੱਲਾ ਮੱਠਾ ਹੁੰਦਾ ਪਰਿਵਾਰ ਕੋਈ ਇਲਾਜ ਕਰਾਉਂਦਾ। ਤੇ ਪਰਿਵਾਰ ਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ, ਉਹਦੇ ਸਨੇਹੀਆਂ ਨੂੰ ਵੀ ਦੁੱਖ ਆ ਵੀ ਆ ਭਾਣਾ ਵਰਤਣਾ ਨਹੀਂ ਚਾਹੀਦਾ ਇਸ ਚੀਜ਼। ਤੇ ਅਸੀਂ ਪਰਮਾਤਮਾ ਨੂੰ ਇਹੋ ਆਣੇ, ਹੇ ਸੱਚੇ ਪਾਤਸ਼ਾਹ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ ਤੇ ਜਿਹੜਾ ਪਰਿਵਾਰ ਆ ਜਾਂ ਉਹਦੇ ਸਨੇਹੀ ਆ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼, ਤੇ ਗਾਂਹ ਅਸੀਂ ਇਸ ਚੀਜ਼ ਦੀ ਸੇਧ ਲਈਏ ਤੇ ਅਸੀਂ ਵੀ ਉਹਨਾਂ ਦੇ ਕਦਮਾਂ ਤੇ ਤੁਰੀਏ ਤੇ ਅਸੀਂ ਵੀ ਆਪਣੀ ਨਾਲੇ ਸਿੱਖੀ ਦਾ ਪ੍ਰਚਾਰ ਕਰੀਏ, ਆਪਣੀ ਸਿੱਖੀ ਕਾਇਮ ਕਰੀਏ, ਨਾਲੇ ਅਸੀਂ ਆਪਣਾ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਆਪਣਾ ਨਾਂ ਜਿਹੜਾ ਬੁਲੰਦ ਕਰੀਏ। ਤੇ ਸਾਨੂੰ ਚਾਹੀਦਾ ਹੈ ਅਸੀਂ ਫੌਜਾ ਸਿੰਘ ਦੇ ਪੈਰਾਂ ਤੇ ਪੈਰ ਧਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਬਲੇ ਜ਼ਿਕਰ ਹੈ ਕਿ ਇੱਕ ਸੌ ਚੌਦਾਂ ਸਾਲਾ ਫੌਜਾ ਸਿੰਘ ਦੁਨੀਆ ਦੇ ਸਭ ਤੋਂ ਬਜ਼ੁਰਗ ਮੈਰਾਥਨ ਦੌੜਾਕ ਸਨ, ਜਿਨ੍ਹਾਂ ਨੇ ਅੱਸੀ ਸਾਲ ਦੀ ਉਮਰ ਦੇ ਵਿੱਚ ਦੌੜਨਾ ਸ਼ੁਰੂ ਕੀਤਾ ਸੀ ਅਤੇ ਨੱਬੇ ਸਾਲ ਦੀ ਉਮਰ ਦੇ ਵਿੱਚ ਇੰਗਲੈਂਡ ਦੇ ਵਿੱਚ ਆਪਣੀ ਪਹਿਲੀ ਮੈਰਾਥਨ ਪੂਰੀ ਕੀਤੀ ਸੀ। ਸੌ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਟੋਰਾਂਟੋ ਦੇ ਵਿੱਚ ਹੋਈ ਮੈਰਾਥਨ ਦੇ ਵਿੱਚ ਇੱਕ ਵਿਸ਼ਵ ਰਿਕਾਰਡ ਬਣਾਇਆ ਅਤੇ ਆਪਣਾ ਨਾਮ ਵਿਸ਼ਵ ਰਿਕਾਰਡ ਬੁੱਕ ਦੇ ਵਿੱਚ ਦਰਜ ਕਰਵਾਇਆ। ਫੌਜਾ ਸਿੰਘ ਨੇ ਆਪਣੀ ਤੰਦਰੁਸਤੀ ਅਤੇ ਜਨੂੰਨ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਹੈ। ਪਰ ਚੌਦਾਂ ਜੁਲਾਈ ਨੂੰ ਵਾਪਰੇ ਮੰਦਭਾਗੇ ਹਾਦਸੇ ਦੇ ਵਿੱਚ ਪੰਜਾਬ ਨੇ ਆਪਣੇ ਇਸ ਅਨਮੋਲ ਰਤਨ ਨੂੰ ਹਮੇਸ਼ਾ ਦੇ ਲਈ ਖੋ ਦਿੱਤਾ। ਫੌਜਾ ਸਿੰਘ ਦੀ ਮੌਤ ਤੋਂ ਬਾਅਦ ਪੁਲਿਸ ਨੇ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਜਾਂਚ ਪੜਤਾਲ ਸ਼ੁਰੂ ਕੀਤੀ ਅਤੇ ਲਗਭਗ ਮਹਿਜ਼ ਤੀਹ ਘੰਟਿਆਂ ਦੇ ਵਿੱਚ ਹੀ ਪੁਲਿਸ ਨੇ ਐਨ ਆਰ ਆਈ ਮੁਲਜ਼ਮ ਅੰਮ੍ਰਿਤਪਾਲ ਸਿੰਘ ਢਿੱਲੋਂ ਨੂੰ ਗ੍ਰਿਫਤਾਰ ਕਰ ਲਿਆ ਸੀ ਅਤੇ ਫੋਰਚੂਨ ਗੱਡੀ ਜਿਸ ਨਾਲ ਫੌਜਾ ਸਿੰਘ ਨੂੰ ਟੱਕਰ ਮਾਰੀ ਗਈ ਸੀ ਉਸ ਨੂੰ ਵੀ ਜ਼ਬਤ ਕਰ ਲਿਆ ਗਿਆ ਸੀ ਅਤੇ ਮੁਲਜ਼ਮ ਹੁਣ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਹੈ।
ਬੇਸ਼ੱਕ ਇਹ ਮਹਾਨ ਪੰਜਾਬ ਦਾ ਸਪੂਤ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਫੌਜਾ ਸਿੰਘ ਦੇ ਵੱਲੋਂ ਆਪਣੀ ਉਮਰ ਦੇ ਵਿੱਚ ਵੱਖ-ਵੱਖ ਜਿਹੜੇ ਕੀਰਤੀਮਾਨ ਸਥਾਪਿਤ ਕੀਤੇ ਗਏ ਸਨ, ਉਹਨਾਂ ਨੇ ਇੱਕ ਵੱਖਰਾ ਸਥਾਨ ਪੰਜਾਬ ਦੇ ਵਿੱਚ ਵਸਦੇ ਲੋਕਾਂ ਦੇ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਨੂੰ ਚਾਹਣ ਵਾਲਿਆਂ ਦੇ ਦਿਲਾਂ ਦੇ ਵਿੱਚ ਬਣਾ ਲਈ ਸੀ ਤੇ ਅੱਜ ਹਰ ਕੋਈ ਉਹਨਾਂ ਨੂੰ ਉਹਨਾਂ ਦੇ ਕੀਤੇ ਕਾਰਨਾਮਿਆਂ ਦੀ ਬਦੌਲਤ ਯਾਦ ਕਰ ਰਿਹਾ ਹੈ ਅਤੇ ਹਰ ਕੋਈ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰ ਰਿਹਾ ਹੈ। ਸੋ ਹਮਦਰਦ ਟੀਵੀ ਦੀ ਪੂਰੀ ਟੀਮ ਵੀ ਫੌਜਾ ਸਿੰਘ ਨੂੰ ਉਹਨਾਂ ਦੇ ਅੰਤਿਮ ਅਰਦਾਸ ਮੌਕੇ ਸ਼ਰਧਾ ਦੇ ਫੁੱਲ ਭੇਂਟ ਕਰਦੀ ਹੈ।